ਪੰਜਾਬ ਦੀ ਨੌਜਵਾਨੀ ਲਈ Sant_Seechewal_Water_Sports ਸੈਟਰ ਇੱਕ ਮੀਲ ਪੱਥਰ ਸਾਬਤ ਹੋਇਆ ਜੀ। ਇਹ ਰੋਜ਼ਾਨਾ ਜੋ ਬੱਚੇ ਇੱਥੇ ਮਿਹਨਤ ਕਰਕੇ ਜੋ ਆਪਣਾ ਭਵਿੱਖ ਬਣਾ ਰਹੇ ਆ ਜੀ। ਇਹ ਲਗਾਤਾਰ ਦੋ ਹਜ਼ਾਰ ਚੌਦਾਂ ਤੋਂ ਇਹ ਸੈਂਟਰ ਚੱਲ ਰਿਹਾ ਜੀ। ਕੋਚ ਅਮਨਦੀਪ ਸਿੰਘ ਖਹਿਰਾ ਅਤੇ ਉਸ ਦਾ ਸਹਾਇਕ ਕੋਚ ਰਣਜੀਤ ਸਿੰਘ, ਇਹ ਜੋ ਬੱਚਿਆਂ ਨੂੰ ਮਿਹਨਤ ਕਰਾਉਂਦੇ ਆ ਜੀ। ਇਸੇ ਜੋ ਇਹ ਪੰਜਾਬ ਲੈਵਲ, ਭਾਰਤ ਲੈਵਲ ਅਤੇ ਇੰਟਰਨੈਸ਼ਨਲ ਲੈਵਲ ਦੇ ਮੁਕਾਬਲੇ ਜੋ ਖੇਡਦੇ ਆ ਜੀ, ਕਿਉਂਕਿ ਬੋਟਾਂ ਕਾਫੀ ਮਹਿੰਗੀਆਂ ਜੀ, ਜਿਸ ਕਰਕੇ ਆਮ ਦੇ ਵੱਸ ਵਿੱਚ ਇਹ ਲੈਣੀਆਂ ਨਹੀਂ ਆ ਜੀ। ਇਹ ਸੰਤ ਸੀਚੇਵਾਲ ਵੱਲੋਂ ਇਹਨਾਂ ਨੂੰ ਮੁਹੱਈਆ ਕਰਵਾਈਆਂ ਜੀ, ਕਿਉਂਕਿ ਜਿਹੜੀ ਇਹ ਖੇਡ ਆ ਇਹਦੇ ਵਿੱਚ ਨੌਕਰੀ ਦੇ ਚਾਂਸ ਬਹੁਤ ਆ, ਕਿਉਂਕਿ ਇਹਦੀ ਸਿੱਧੀ ਜੋ ਸਟੇਟ ਹੋਣੀ ਆ, ਉਸ ਤੋਂ ਬਾਅਦ ਭਾਰਤ ਲੈਵਲ ਦੇ ਮੈਚ ਅਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਜਦੋਂ ਮੈਚ ਹੁੰਦੇ ਆ, ਜਦੋਂ ਮੈਡਲ ਆ ਜਾਂਦਾ ਤੇ ਨੌਕਰੀ ਵਾਸਤੇ ਬਹੁਤ ਆਸਾਨ ਹੋ ਜਾਂਦਾ। ਪੰਜਾਬ ਦੀ ਨੌਜਵਾਨੀ ਨੂੰ ਮੈਂ ਅਪੀਲ ਕਰਨਾ ਚਾਹੁੰਦਾ, ਇੱਥੇ ਆਓ, ਇੱਥੇ ਫ੍ਰੀ ਬਿਲਕੁਲ ਖਾਣਾ, ਰਿਹਾਇਸ਼ ਅਤੇ ਜੋ ਫ੍ਰੀ ਜੋ ਕੋਚਿੰਗ।